ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ ਤੇ ਇੱਕ ਤੋਕੜ ਗੱਬਣ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ।
ਵਧੀਆ ਚਾਹੀਦਾ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਆਂਦੇ ਚਾਰ ਪੰਜ ਪਾਉਣੀਆਂ ਝੋਟੀਆਂ।
ਚਾਰ ਪੰਜ, ਦੋ ਤਿੰਨ ਤੇ ਆਉਂਦਿਆਂ ਵੇਗੀਆਂ ਸੀ।
ਅੱਛਾ ਜੀ।
ਚਾਰ ਝੋਟੀਆਂ ਕੱਲ ਰਾਤ ਦੀਆਂ ਆਈਆਂ ਸੀ।
ਠੀਕ ਹੈ ਜੀ।
ਤੇ ਹਰਿਆਣੇ 'ਚ ਤੇ ਆਹ ਇੱਕੋ ਰਹਿ ਗਈ ਆ।
ਠੀਕ ਹੈ।
ਤੇ ਮੈਂ ਤੁਹਾਨੂੰ ਕਿਹਾ ਚੱਲ ਵੀਰ ਭਰਾਵਾਂ ਨਾਲ ਮਿਲ ਲਾਂਗੇ ਤੇ ਨਾਲ ਵੀਡੀਓ ਬਣਾ ਲਾਂਗੇ।
ਬਿਲਕੁਲ ਬਿਲਕੁਲ, ਹਾਂਜੀ, ਸਹੀ ਗੱਲ ਹੈ ਜੀ।
ਹਾਂ, ਨਾਲ ਦਰਸ਼ਨ ਹੋ ਗਏ ਵੀਰ ਬਗੀਚੇ ਦੇ ਵੀ। ਆਜੋ ਵੀਰ ਜੀ, ਤੁਸੀਂ ਵੀ ਗਾੜੀ ਆਜੋ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ, ਕੋਈ
ਆ ਵੀਰ ਵੀ ਆਇਆ ਸੀ।
ਆਜੋ ਭਾਜੀ।
ਹਾਂਜੀ।
ਮੈਂ ਦਰਸ਼ਨ ਹੋ ਗਏ।
ਹਾਂਜੀ ਹਾਂਜੀ।
ਹੋਰ ਵੀਰ ਜੀ?
ਵਾਹ, ਠੀਕ ਠਾਕ ਆ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਠੀਕ ਆ?
ਹੋਰ ਸੁਣਾਓ? ਸਭ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਵੀ।
ਵਧੀਆ ਚਾਹੀਦੀ। ਬੜੇ ਦਿਨਾਂ ਦੇ ਡੇ ਹੈਗਾ ਨਾ।
ਹਾਂਜੀ ਹਾਂਜੀ, ਹਾਂ, ਤਾਂ ਕਰਕੇ ਆਪਣੇ ਕੋਲ ਵੀਰ ਜੀ ਰਾਤੀ ਵੀ ਆਈਆਂ ਚਾਰ ਮੱਝਾਂ ਸੀ ਤੇ ਚਾਰ ਆ ਤੇ ਉਹ ਤਿੰਨ ਵੀਰ ਜੀ ਲੈ ਗਿਆ ਕੋਈ ਵੇਚਣ ਵਾਲਾ ਵੀਰ ਲੈ ਗਿਆ ਸੀ।
ਆ ਚਾਰ ਦੱਸਣ ਦੇ ਤੁਸੀਂ ਫੋਨ ਤੇ ਕੀਤਾ ਵੀ ਚਾਰ ਆ ਝੋਟੀਆਂ ਚਲ ਗਈਆਂ ਉਹ। ਅੱਛਾ, ਵੇਚਣ ਵਾਲਾ ਲੈ ਗਿਆ।
ਇੱਕ ਰਹਿ ਗਈ ਤੇ ਮੈਂ ਕਿਹਾ ਚੱਲ ਵੀਰ ਨੂੰ ਸੱਦਿਆ ਤੇ ਚੱਲ ਪਾ ਲਈਏ ਫਿਰ।
ਚਲੋ ਵਧੀਆ ਗੱਲ ਆ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਦੱਸ ਦਿਓ ਆਪਣਾ ਨਾਮ ਤੇ ਐਡਰੈਸ। ਹਾਂਜੀ,
ਠੀਕ ਹੈ ਜੀ, ਫੋਨ ਨੰਬਰ?
ਹਾਂ, 99145-94925।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਕਰੀਏ ਤਾਂ ਝੋਟੀ ਸ਼ੁਰੂਆਤ ਕਰੀਏ ਵੀਰ ਜੀ।
ਤੇ ਕਰੀਏ ਸ਼ੁਰੂਆਤ ਜੀ? ਠੀਕ ਹੈ ਜੀ।
ਵਿਖਾਓ ਜੋ।
ਹਾਂ,
ਲਓ ਜੀ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਤੇ ਕਿੰਨਾ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਇਹਨੂੰ ਅੱਜ ਹਫਤਾ ਹੋ ਗਿਆ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਦੁੱਧ ਤਿਆਰ ਆ?
ਦੁੱਧ ਵੀਰ ਜੀ ਥੋੜਾ ਘਟਾ ਗਿਆ ਹੁਣ, ਇਸ ਟਾਈਮ 15 ਕਿਲੋ ਹਾਜ਼ਰ ਨਾਜ਼ਰ ਹੋਊਗਾ।
ਲਓ ਜੀ, 15 ਲੀਟਰ ਜਿਹੜਾ ਦੁੱਧ ਹਾਜ਼ਰ ਨਾਜ਼ਰ ਆ ਤੇ ਪੰਡਾਂ ਪਾਈਆਂ ਵਾ।
ਹਾਂ ਹਾਂ,
ਸੂਈ ਨੂੰ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਹਾਂਜੀ ਹਾਂਜੀ।
ਇਹ ਕਿੰਨਾ ਭਰ ਜੂ ਦੁੱਧ ਭਾਜੀ?
ਇਹ ਜੱਗੇ ਵੀਰ ਗਰੰਟੀ ਤੇ ਵੀ 18-20 ਕਿਲੋ ਭਰ ਜੂਗੀ ਤੇ ਭਰ ਵੀ ਇਹਨੇ ਜਾਣਾ ਜੇ ਮੈਲਾ ਮੂਲਾ ਮਾਰਨਾ ਆ।
ਅੱਛਾ ਜੀ।
ਇਹ ਟਾਈਮ 15 ਕਿਲੋ ਹਾਜ਼ਰ ਨਾਜ਼ਰ ਦੁੱਧ ਤਿਆਰ ਆ।
ਠੀਕ ਆ। ਠੀਕ ਹੈ, ਜਵਾਕ ਹੀ ਪਿੱਛੇ?
ਹਾਂ, ਅਜੇ ਆਈਆਂ ਪੈਣੇ ਪੁਣੇ, ਤੁਹਾਨੂੰ ਵੀ ਪਤਾ ਫਰਕ ਪੈ ਜਾਂਦਾ।
ਪੈ ਜਾਂਦਾ, ਪੈ ਜਾਂਦਾ ਫਰਕ, ਕਿਉਂਕਿ ਪੈਂਡਾ ਵੀ ਕਾਫੀ ਦੂਰ ਦਾ ਨਾ।
ਹਾਂ, ਪੈਂਡਾ ਬੜਾ ਦੂਰ ਦਾ ਜੱਗੇ ਵੀਰ।
ਹਾਂਜੀ, ਜਵਾਕ ਹੀ ਮਾਂ ਪਿੱਛੇ ਦੇ?
ਜਵਾਕ ਮਗਰ ਕੱਟਾ ਵੀਰ ਜੀ ਇਹਦੇ। ਆਹ ਕੱਟਾ ਤੇ ਮਗਰ
ਠੀਕ ਆ ਜੀ, ਮੇਲ ਕਾਫ ਆ ਗਿਆ ਜੀ।
ਬਿਲਕੁਲ ਤਾਜੀ ਸੂਈ ਆ।
ਬਿਲਕੁਲ ਤਾਜ਼ੀ ਆ ਵੇਖੋ।
ਬਿਲਕੁਲ ਤਾਜ਼ਾ ਬੱਚਾ ਤੁਸੀਂ ਵੇਖ ਸਕਦੇ ਜੇ, ਹਜੇ ਕਾਲੀ ਲੂਈ ਆ।
ਹਾਂ, ਬਿਲਕੁਲ ਤਾਜ਼ਾ।
ਠੀਕ ਹੈ ਜੀ, ਠੀਕ ਆ।
ਹਾਂ, ਲਓ ਵੀਰ ਜੀ,
ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਸੂਆ ਕਿੰਨਵਾਂ ਸੂਈ ਭਾਜੀ?
ਸੂਆ ਦੂਜਾ ਸੂਈ ਹੈ ਵੀਰ ਜੀ, ਛਿੱਗੀ ਮੂੰਹ, ਅਜੇ ਜਵਾਨ ਵੀ ਨਹੀਂ ਹੋਈ।
ਠੀਕ ਹੈ ਜੀ, 6 ਦੰਦ ਜੇ ਮੂੰਹੋਂ ਵੀ ਅਜੇ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ।
ਹਾਂ, ਇਹ ਤਾਂ ਆਹ ਵੇਖੋ, ਆਦੇ ਜੱਗੇ ਵੀ ਨਵਾਈਆਂ ਨਵਾਈਆਂ ਹੁੰਦੀਆਂ ਹੋਰ ਰਿਸਕ ਮਾਰਨੀ।
ਹਾਂਜੀ ਹਾਂਜੀ, ਨਹੀਂ ਠੰਡ ਬਹੁਤ ਆ ਜੀ, ਚਲੋ ਕੋਰਾ ਕਰ ਅੱਜ ਪੈ ਗਿਆ।
ਹਾਂ ਹਾਂਜੀ ਹਾਂਜੀ।
ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ ਤੇ ਚੱਡਾ ਤੁਸੀਂ ਵੇਖ ਸਕਦੇ ਜੇ, HF ਗਾਵਾਂ ਨੂੰ ਕੱਟਣ ਦੀ ਆ। 18 ਲੀਟਰ ਦੀ ਗਰੰਟੀ ਤੇ ਆਈ ਆ ਤੇ ਚੱਡੇ ਦੇ ਨਾੜਾਂ ਨੂੜਾਂ ਜਿਹੜੀਆਂ ਦੋਵਾਂ ਸਾਈਡਾਂ ਤੇ, ਓਨਾ ਹੀ ਅੱਗੇ ਨੂੰ ਚੱਡਾ ਤੇ ਓਨਾ ਹੀ ਪਿੱਛੇ ਨੂੰ।
ਸਿੰਘ
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਐਨ ਰਿੰਗ ਸਿੰਗ ਲੱਗਾ ਕਰਮ ਵਾਲੀ ਨੂੰ ਤੇ ਹੈ ਵੀ ਸਿੰਗਲ ਹੱਡੀ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਬਾਕੀ ਸੇਵਾ ਤੇ ਕੋਈ 20 ਵੀ ਚੋ ਸਕਦਾ ਵਾ।
ਗੱਲ ਸੇਵਾ ਦੀ ਆ ਜੱਗੇ ਵੀਰ।
ਬਿਲਕੁਲ ਬਿਲਕੁਲ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਚੱਡੇ ਵੱਲੋਂ ਤੇ ਨਜ਼ਰ ਨਹੀਂ ਹਟਣ ਦੀ ਤੇ।
ਹਾਂ, ਸਹੀ ਗੱਲ ਹੈ ਜੱਗੇ ਵੀਰ।
ਬਿਲਕੁਲ ਬਿਲਕੁਲ। ਇਹ ਤੇ ਕਿਸੇ ਕਰਮ ਵਾਲੇ ਪਸ਼ੂ ਨੂੰ ਜੱਗੇ ਵੀਰ ਹੁੰਦਾ ਏ।
ਹਾਂ, ਬੱਚਾ ਲਾ ਕੇ ਧਾਰ ਮਰਾ ਦਈਏ ਵੀਰ ਜੀ।
ਬਿਲਕੁਲ ਬਿਲਕੁਲ, ਵਿਰਲਿਆਂ ਵਿਰਲੇ ਨੂੰ।
ਮਰਾ ਦੋ, ਮਰਾ ਦੋ, ਮਰਾ ਦੋ ਵੀਰ ਜੀ। ਹਾਂ ਬਿਲਕੁਲ। ਇਹ ਚਲੋ ਆਈ ਆ ਜੱਗੇ ਵੀਰ ਪੈਣੇ ਪੂਣੇ ਜੇ, ਪਰ ਹਰਪਾਲ ਵੀਰ ਦੀ ਜੱਗੇ ਵੀਰ ਇੱਕ ਚੀਜ਼ ਹੈਗੀ ਆ,
ਹਾਂ, ਆਈ ਪੈਂਡੇ ਚ ਆਈ ਆ।
ਹਾਂਜੀ ਭਾਜੀ।
ਸ਼ੁਰੂ ਤੋਂ ਰਿਕਾਰਡ ਆ ਵੀ ਝੋਟੀਆਂ ਨੇ ਚੰਗੀਆਂ ਲਿਆਉਣੀਆਂ।
ਚੰਗੀਆਂ ਲਿਆਉਣੀਆਂ,
ਚੰਗੀਆਂ ਲਿਆਉਣੀਆਂ,
ਹਾਂ ਹਾਂ
ਕਿਉਂਕਿ ਚੰਗੀ ਚੀਜ਼ 'ਚ ਵਾਧਾ ਭਾਜੀ।
ਚੰਗੀ ਚੀਜ਼ ਬੜਾ ਵਾਧਾ ਵੀਰ ਜੀ।
ਬਿਲਕੁਲ ਬਿਲਕੁਲ, ਕੋਈ ਕਮੀ ਵਾਲੀ ਗੱਲ ਨਹੀਂ ਹੁੰਦੀ,
ਹਾਂਜੀ।
ਨਾ ਨਾ ਜੀ, ਨਾ ਨਾ।
ਕਿਉਂਕਿ ਵੀਰ ਨੇ ਆਪ ਸਪੈਸ਼ਲ ਜਾ ਕੇ ਤੇ ਫਿਰ ਪਸ਼ੂ ਲਿਆਉਣੇ ਹੁੰਦੇ ਹਾਂ ਪਾਰ ਜਾ ਕੇ, ਕਿਉਂਕਿ ਚਲੋ ਆਪਾਂ ਵੀਰ ਦੀਆਂ ਵੀਡੀਓ ਵੇਖੀ ਦੀਆਂ ਪਹਿਲਾਂ, ਆਪਣੇ ਨਾਲ ਪਿਆਰ ਬੜਾ ਏ।
ਅੱਛਾ ਜੀ, ਉੱਧਰ ਜਾ ਕੇ। ਠੀਕ ਹੈ, ਠੀਕ ਹੈ। ਹਾਂਜੀ।
ਇਹ ਆ ਵੀ ਚੰਗੀ ਤੋਂ ਚੰਗੀ ਵੀਰ ਨੇ ਮੈਂ 6-6 ਲੱਖ ਤੱਕ ਵੀ ਵੇਚੀ ਆ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਆ ਵੇਚੀ ਆ ਵੀਰ ਜੀ, ਤੁਹਾਨੂੰ ਪਤਾ ਚੰਗੀ ਮੱਝ ਦੇ ਆਪਾਂ ਸ਼ੌਕੀਨ ਬੜੇ ਆ।
ਸ਼ੌਕੀਨ ਆ।
ਹੁਣ ਇਹ ਵੀ ਜਿਹੜਾ ਕੋਈ ਮੱਝ ਲੈ ਜੂ ਯਾਦ ਕਰੂਗਾ।
ਠੀਕ ਹੈ, ਠੀਕ ਹੈ।
ਨਹੀਂ ਝੋਟੀ 'ਚ ਨਹੀਂ ਕੋਈ ਕਮੀ, ਚਲੋ ਵੱਡੀ ਆ ਝੋਟੀ, ਛੋਟੀ ਨਹੀਂ ਆ।
ਨਹੀਂ, ਕੋਈ ਸ਼ੱਕ ਨਹੀਂ ਅਜੇ ਮੂੰਹੋਂ ਵੀ ਛੇ ਦੰਦ ਆ ਤੇ ਕੱਦ ਅਜੇ ਹੋਰ ਕਰ ਜਾਣਾ ਕਰਮ ਵਾਲੀ ਨੇ।
ਛੋਟੀ ਨਾ ਮੰਨ ਕੇ ਲਾ ਦੇ ਵੀਰ।
ਬਿਲਕੁਲ ਨਵੀਂ ਝੋਟੀ ਆ। ਬਾਕੀ ਲਾਈਵ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਵਾ ਪਸਮਾ ਦਿਖਾ ਦੇਣਾ ਵਾ।
ਇਹਦੇ ਬੱਚੇ ਨੂੰ ਚੁੰਗਣ ਦੀ ਪੂਰੀ ਜਾਚ ਨਹੀਂ ਆਈ ਅਜੇ।
ਹਾਂਜੀ ਹਾਂਜੀ। ਹਰਪਾਲ ਵੀਰ, ਬਹੁਤਾ ਘਰ ਵਾਲੇ ਵੀਰਾਂ ਨੂੰ ਇਹ ਹੁੰਦਾ ਵੀ ਪਸ਼ੂ ਸੀਲ ਠੰਡਾ ਹੋਵੇ,
ਹਾਂਜੀ,
ਸੀਲ ਹੋਵੇ।
ਸੀਲ ਠੰਡਾ ਹੋਵੇ,
ਦੁੱਧ ਤੇ ਚਲੋ ਹਰ ਇੱਕ ਨੂੰ ਪਤਾ ਹੈ ਤਾਜੀ ਸੂਈ ਇਹਨੇ ਵਧਣਾ ਹੀ ਆ, ਠੀਕ ਹੈ ਨਾ।
ਵਧਣਾ ਵਧਣਾ ਵਧਣਾ।
ਪਸ਼ੂ ਜਿਹੜਾ ਸੀਲ ਠੰਡਾ ਜੱਗੇ ਵੀਰ ਹੈ ਨਾ, ਉਹਦਾ ਵਾਧਾ ਹੈ।
ਉਹਦਾ ਵਾਧਾ ਹੁੰਦਾ। ਹਾਂਜੀ ਹਾਂਜੀ।
ਹਾਂਜੀ। ਉਦਾਂ ਮੰਨ ਲਓ ਰਾਤੀ ਜਦੋਂ ਆਪਣੀ ਗੱਲ ਹੋਈ ਆ ਨਾ ਵੀਰ ਨਾਲ,
ਹਾਂਜੀ।
ਹਾਂਜੀ ਹਾਂਜੀ
ਵੀਰ ਮੈਨੂੰ ਕਹਿੰਦਾ ਵੀ ਝੋਟੀਆਂ ਆ ਗਈਆਂ ਚਾਰ,
ਹਾਂਜੀ।
ਠੀਕ ਆ।
ਇੱਕ ਮੈਂ ਚਲੋ ਵੀਰ ਕਹਿੰਦਾ ਇੱਥੋਂ ਹੀ ਮੈਂ ਆਪਾਂ ਲਈ ਆ, ਕਹਿੰਦਾ ਪੰਜਾਂ ਦੀ ਪਾਉਣੀ ਆ, ਤੇ ਵੀਰ ਕਹਿੰਦਾ ਚੱਲ ਗਈ ਆ, ਚਲੋ ਕਹਿੰਦਾ ਤੁਹਾਨੂੰ 10 ਮਿੰਟ ਪਹਿਲਾਂ ਦੇ
ਅੱਛਾ। ਠੀਕ ਹੈ, ਠੀਕ ਹੈ। ਚਲੋ ਹਾਂ, ਵਧੀਆ, ਚਲੋ ਵਿਕਿਆ ਚੰਗਾ ਹਨਾ।
ਹਾਂ ਨਹੀਂ ਵਿਕਿਆ ਹੀ ਕਾਰ
ਵਧੀਆ ਚੰਗਾ ਵੀਰ ਜੀ,
ਹਾਂ,
ਆ,
ਵੀ ਗਿਆ ਘਰ ਆ ਵੀਰ ਜੀ।
ਬਿਲਕੁਲ ਬਿਲਕੁਲ ਜੀ।
ਬਹੁਤ ਵਧੀਆ।
ਹਾਂ, ਉਹਦੇ ਸਿੱਧੇ
ਦੇਖੋ
ਲਓ ਜੀ, ਥਾਣ ਜਿਹੜਾ ਐਨ ਡਰਦੀ ਹੈ ਥੋੜਾ ਜਿਹਾ,
ਵੇਖੋ ਵੀਰ ਜੀ, ਇਹ ਤੁਹਾਨੂੰ ਪਤਾ ਬਰੀਡਾਂ ਵੇਖ ਲਓ ਹਿਲਦੀਆਂ ਨੀ ਜਿੱਥੇ ਖਲੋ ਜਾਣ।
ਹਾਂ ਬਿਲਕੁਲ ਬਿਲਕੁਲ।
ਥਾਨ ਵੇਖੋ।
ਕਿੱਲੇ ਗੜਵਾ ਪਸਮਾ ਵਾ।
ਫੜ ਲੈਣਾ ਭਾਂਡਾ ਕੇ
ਨਹੀਂ ਨਹੀਂ, ਇਦਾਂ ਚੋ ਦੇ ਘੁਮਾ ਦੇਣੇ।
ਲਓ ਜੀ, ਅਗਲੇ ਥਾਂ ਦੀ ਚਵਾਈ ਤੁਸੀਂ ਵੇਖ ਸਕਦੇ ਜੇ, ਐਨ ਮੋਟਰ ਵਾਲਾ ਹੀ
ਦੇਖੋ ਵੀਰ ਜੀ, ਬਾਈ ਵੇਖੋ,
ਵੇਖੋ ਜੀ,
ਹਿਸਾਬ ਕਿਤਾਬ ਆ।
ਕਿਉਂ ਥੱਲੇ ਕੀ ਦੁੱਧ ਰੋੜਨਾ ਆ।
ਥਾਣ ਬੜਾ ਪਿਆਰਾ ਵੇਖੋ।
ਹਾਂਜੀ ਹਾਂਜੀ ਹਾਂਜੀ।
ਨਹੀਂ
ਵੇਖੋ ਕੋਈ
ਠੀਕ ਹੈ ਜੀ, ਮਗਰਲੇ ਥਾਂ ਦੀ ਚਵਾਈ ਵੀ ਜਿਹੜੀ
ਠੀਕ ਆ ਵੀਰ,
ਬੱਚਾ ਭਾਵੇਂ ਚੋਲੇ ਇਹਦੇ ਕੋਲ ਤੋਰ ਦਈਏ ਵੀਰ ਜੀ।
ਐਨ ਇੱਕ ਨੰਬਰ ਆ।
ਤੋਰੋ ਤੋਰੋ ਵੀਰ
ਤੋਰ ਦੋ, ਕੋਈ ਨਾ।
ਤੋਰ ਵੇ ਥਣ ਕੱਢੇ ਵੀਰ ਜੀ ਪਸਮ ਕੇ ਹੁਣ ਝੋਟੀ ਨੇ।
ਤੋਰੋ। ਅਜੇ ਜੇ ਜੱਗੇ ਚਲੋ ਸਿਆਣੇ ਕਹਿੰਦੇ ਜਿਹੜਾ ਮੰਨ ਲਓ ਹੀਰੇ ਹੁੰਦੇ ਉਹ ਮੰਨ ਲਓ ਰੂੜੀਆਂ ਦੇ ਪਏ ਪਛਾਣੇ ਜਾਂਦੇ, ਜੇ ਨਵਾਈ
ਹਾਂ, ਪਛਾਣੇ
ਪਛਾਣੇ ਜਾਂਦੇ।
ਧਵਾਈ ਹੁੰਦੀ ਝੋਟੀ ਕੇ।
ਜਾਂਦੇ, ਪਛਾਣੇ।
ਹਾਂ, ਵੇਖੋ ਥਣ ਵੀਰ ਜੀ ਹੁਣ
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਵੇਖ ਜੱਗੇ।
ਵੇਖੋ।
ਲਓ ਜੀ, ਐਨ ਕਿੱਲੇ ਗੜਵਾ ਪਸਮਾ ਵਾ ਤੇ ਗਿੱਠੋਂ ਬਾਹਰ ਥਣ ਲੱਗਾ ਪਿਆ ਕਰਮ ਵਾਲੀ ਨੂੰ। ਓਨਾ ਹੀ ਚੱਡਾ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਆ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਬਸ ਬਸ,
ਹੁਣ ਜਿਹੜਾ ਮੌਕੇ ਤੇ 15 ਲੀਟਰ ਤਿਆਰ ਆ, ਕੋਈ ਬੌਲਾ ਲਾ ਲੇ ਤੇ ਕੋਈ ਦੁੱਧ ਲਾ ਲੇ ਅਜੇ ਹਨਾ।
ਆ 15 ਲੀਟਰ ਦਾ ਵੀਰ ਮਿਲਾ ਕੇ ਦਵਾਂਗੇ ਨਾ।
ਪੰਜਾਂ ਦਿਨਾਂ ਦੀ ਸਾਰੀ ਸੂਈ ਆ।
ਬਿਲਕੁਲ ਬਿਲਕੁਲ।
ਇਹਦਾ ਮੁੱਲ ਭਾਜੀ ਫਿਰ ਕਿੰਨਾ ਕੁ ਜੇ?
ਮੁੱਲ ਤੇ ਵੀਰ ਜੀ ਮੇਰਾ ਇਰਾਦਾ 2 ਲੱਖ ਹੀ ਕਰੀ ਜਾਈਏ। ਵੇਖੋ ਥਣ ਵੇਖੋ।
ਅੱਛਾ ਜੀ।
ਵੀਡੀਓ ਆਪਣੇ ਚੈਨਲ ਤੇ ਪੈਣੀ ਆ।
ਜਾਇਜ਼ ਪਾਈਏ।
ਪਹਿਲੀ ਵੀਡੀਓ ਆਪਣੇ ਚੈਨਲ ਤੇ ਪੈਣੀ ਆ।
ਚੱਲ ਵੀਰ ਜੀ, ਫਿਰ ਡੇਢ ਦੀ ਦੇ ਦਈਏ।
ਹੈਂ? ਕਰ ਦਈਏ ਮਾਨ ਯਾਰ ਕੇ ਨਾ।
ਕਰ ਲਓ ਜਿੰਨਾ ਤੁਸੀਂ ਆਖੋ, ਜਿੰਨੇ ਵੀ ਆਓ ਓਨੇ ਦੇ ਦਾਂਗੇ।
ਨਹੀਂ, ਮੈਂ ਨਹੀਂ ਪਤਾ ਕੀ?
ਅੱਛਾ ਜੀ।
ਆਪਣੀ ਆਦਤ ਨਹੀਂ ਹੈਗੀ।
ਹਾਂਜੀ।
ਘਟਾਈ ਜਾਈਏ, ਭਰਾ ਹੈ ਆਪਣਾ, ਹਨਾ?
ਹਾਂਜੀ।
ਉਹ ਆਪ ਹੀ ਕਰਨਾ ਯਾਰ। ਫਿਰ ਮੈਂ ਥੋੜਾ ਬਹੁਤਾ ਕਰ ਦੂੰਗਾ।
1.30 ਦੀ ਦੇ ਦਈਏ।
1.30 ਦੀ?
ਹਾਂ।
ਹੋਰ ਛੱਡ ਦਈਏ ਫਿਰ।
ਨਹੀਂ, ਹੁਣ ਛੱਡਣ ਵਾਲਾ ਮੌਕਾ ਨਹੀਂ ਰਹਿ ਗਿਆ ਵੇਖੋ।
ਥੋੜਾ ਜਿਹਾ ਕਰ ਦਈਏ।
ਹਾਂਜੀ, ਕਰ ਦਿਓ ਜਿੰਨਾ ਕਰਨਾ।
ਗੁੱਸਾ ਤਾਂ ਨਹੀਂ ਕੋਈ?
ਨਾ ਨਾ, ਗੁੱਸਾ ਕੋਈ ਨਹੀਂ, ਜਿੰਨਾ ਕਰ ਦਿਓ।
ਨਹੀਂ, ਚੰਗੀ ਆ ਝੋਟੀ, ਝੋਟੀ 'ਚ ਨਹੀਂ ਕੋਈ ਸ਼ੱਕ।
100 ਰੁਪਈਆ ਛੋਟ ਹੀ ਕਰੀਏ।
ਹਾਂਜੀ।
ਸਵਾ ਚੋਂ।
ਹਾਂਜੀ।
ਸਵਾ ਚੋਂ ਛੋਟ ਹੀ ਕਰੀਏ।
ਸਵਾ ਕਰ ਦਈਏ?
ਹਾਂ।
ਯਾਰ ਤੂੰ ਆਪਣਾ ਤੇਰਾ ਪ੍ਰੇਮ ਬੜਾ, ਤੂੰ ਆਖਿਆ ਵੀ ਅੱਜ ਕਮਾਈ ਨਹੀਂ ਕਰਨੀ।
ਹਾਂਜੀ, ਹਾਂਜੀ।
ਹੁੰਦੇ ਹੀ ਇਹ ਗੱਲ, ਮੈਂ ਕਿਹਾ ਤੁਸੀਂ ਤਿੰਨਾਂ ਚੋਂ ਕੀਤੀ ਆ ਕਮਾਈ?
ਹਾਂ।
ਕੀਤੀ ਆ ਤਿੰਨਾਂ ਚੋਂ?
ਇਹ ਵੀਰ ਪਤਾ ਕੀ, ਆਪਣੀ ਯਾਰੀ ਬੜੇ ਚਿਰ ਦੀ ਆ, ਕੋਈ
ਬੜਾ ਪੁਰਾਣਾ ਪਿਆਰ ਆ।
ਹਾਂਜੀ, ਹਾਂਜੀ।
ਵਿੱਚੋਂ ਲੈਣਾ।
ਹਾਂ।
ਅੱਛਾ।
ਇੱਕ ਇੱਥੇ ਆ ਜਾਓ ਮਾੜਾ, 1.20 ਦੀ ਹਾਂ ਨਾ ਹੀ ਦੇ ਦਾਂਗੇ।
ਹਾਂ, ਨਾ ਹੀ, ਬਿਲਕੁਲ।
ਪਰ ਇੰਨੇ ਦੀ ਕੋਈ ਦਊਗਾ ਹਾਂਜੀ।
ਨਹੀਂ ਦਊਗਾ, ਸਹੀ ਗੱਲ ਆ।
ਨਹੀਂ ਦਿੰਦਾ।
ਨਹੀਂ ਦਿੰਦਾ, ਥੱਲੇ ਥਣ ਭਾਂਡਾ ਵੇਖ।
ਠੀਕ ਆ, ਠੀਕ ਆ, ਠੀਕ।
1.20 ਦੀ ਹਾਂ ਨਾ ਹੀ ਦੇ ਦਾਂਗੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਹਾਂਜੀ।
ਅੱਖਾਂ ਮੀਟ ਕੇ ਝੋਟੀ ਲੈ ਜਾ, ਕਮੀ ਵਾਲੀ ਨਹੀਂ ਕੋਈ ਗੱਲ ਹੈ।
ਬਿਲਕੁਲ, ਬਿਲਕੁਲ, ਸਹੀ ਗੱਲ।
ਹਾਂ।
ਕੋਈ ਕਮੀ ਨਹੀਂ, ਇੱਥੇ ਆਣ ਕੇ ਵੀਰ ਵੇਖੋ, ਵੀਡੀਓ ਤੋਂ ਦੂਣੀ ਦਿਖੂਗੀ।
ਬਿਲਕੁਲ, ਬਿਲਕੁਲ ਸਹੀ ਗੱਲ ਹੈ। ਲਓ ਜੀ, 1 ਲੱਖ
ਕਰ ਸਕਦਾ।
ਨਾ ਨਾ।
ਠੀਕ ਹੈ ਜੀ।
ਕਰਦੇ ਫਿਰ ਏਡੀ ਦੂਰੋਂ ਆਪਾਂ ਨੂੰ ਫਾਇਦਾ
ਫਾਇਦਾ ਕੀ ਆ, ਸਹੀ ਗੱਲ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ, ਜਾਇਜ਼ ਮੁੱਲ ਆ।
ਜਾਇਜ਼ ਰੇਟ ਆ।
ਤੇ ਆ ਜਾਓ ਹੁਣ ਤੋਕੜ ਗੱਬਣ।
ਇਹ ਮੰਨ ਲਓ ਵੀਰ ਜੀ, ਹੁਣੇ ਤੁਹਾਡੇ ਸਾਹਮਣੇ ਚੈੱਕ ਪਾਸ ਕਰਾਈ ਆ।
ਹਾਂਜੀ।
45 ਦਿਨਾਂ।
ਉਹ ਦਿਖਾ ਦਿਓ।
ਠੀਕ ਆ ਜੀ। ਲਓ ਜੀ, ਸਾਡੇ ਸਾਹਮਣੇ ਆ ਸ਼ੱਕ ਦੇ ਵਿੱਚ ਵੀਰ ਡਾਕਟਰ ਦੱਸ ਕੇ ਗਿਆ ਵਾ।
ਹਾਂਜੀ, ਹਾਂਜੀ।
ਕੀ ਕਹਿੰਦੇ ਵੀ ਇੱਕ ਵਾਰੀ ਹੋਰ ਕਰਨੀ ਪੈਣੀ?
ਆਂਦੇ ਵੀ ਇੱਕ ਨਾ ਬਗੀਚੇ ਦੀ ਹੋਰ ਕਰਨੀ, 45 ਦਿਨਾਂ ਸ਼ੱਕ 'ਚ ਦੱਸ ਕੇ ਵੀ ਸੂਣ ਵਾਲੀ ਆ।
45 ਦਿਨਾਂ ਦੀ। ਕੀ ਗੱਲਬਾਤ ਆ?
ਕੀ ਗੱਲਬਾਤ ਆ, ਕੀ ਗੱਲਬਾਤ ਆ ਵੀਰ ਜੀ, ਲਵਾਤਾ।
ਹਾਂ, ਠੀਕ ਆ।
ਹਾਂ।
ਸ਼ੱਕ 'ਚ ਦੱਸੀ ਆ।
ਸ਼ੱਕ 'ਚ ਦੱਸੀ ਆ।
ਠੀਕ ਆ।
ਤੇ 10 ਕਿਲੋ ਪਾਣੀ ਵਰਗਾ ਦੁੱਧ ਇਹ ਥੱਲੇ।
ਠੰਡਾ ਕਰ।
ਠੰਡਾ ਕਰਕੇ, ਠੀਕ ਹੈ।
ਇਹ ਥਣ 'ਚ ਨਾ ਥੋੜੀਆਂ ਧਾਰਾਂ ਵੀਰ ਜੀ ਘੱਟ ਜੇ, ਦੱਸਣਾ ਜ਼ਰੂਰੀ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਨਹੀਂ, ਸਹੀ ਗੱਲ, ਸਿਆਣੀ ਗੱਲ ਆ।
ਪੈਸਾ ਆਪਾਂ ਲੈਣਾ ਤੇ ਨਾ ਆਪਾਂ ਦੇਣਾ।
ਬਿਲਕੁਲ, ਬਿਲਕੁਲ।
ਕੰਮ ਕਰਨਾ ਨਹੀਂ।
ਹਾਂਜੀ, ਹਾਂਜੀ।
ਕਿੰਨੀਆਂ ਕੁ ਧਾਰਾਂ ਦਾ ਵੀਰ ਜੀ ਫਰਕ ਹੋਊ?
ਮਤਲਬ ਵੀ ਅੱਧਾ ਕਰਕੇ ਲਵੇ।
ਅੱਧਾ ਕਰਕੇ ਦਈਏ।
ਅੱਧਾ ਕਰਕੇ।
ਠੀਕ ਹੈ, ਠੀਕ ਹੈ।
ਅੱਧਾ ਕਰਕੇ।
ਬਹੁਤ ਵਧੀਆ ਗੱਲ ਹੈ।
ਨਹੀਂ, ਸਿਆਣੀ ਗੱਲ ਆ ਭਾਜੀ, ਦੱਸਣਾ ਸੱਚ, ਜਿਹੜਾ ਸੱਚ ਬਹੁਤ ਫਾਇਦਾ ਸੱਚ ਦਾ।
ਚੀਜ਼ ਨਾਲ ਵੇਖੋ, ਵੇਖਣ ਨੂੰ
ਗਾਹਕ ਜੁੜਦੇ ਆ, ਹਾਂਜੀ, ਵੇਖਣ ਨੂੰ ਬਰਾਬਰ ਹੀ ਥਣ।
ਜਾਪਦਾ ਨਹੀਂ ਆ, ਪਰ ਆਪਾਂ ਜਿਹੜੀ ਸੱਚਾਈ ਉਹੀ ਦੱਸਾਂਗੇ।
ਬਿਲਕੁਲ।
ਨਹੀਂ, ਸਿਆਣੀ ਗੱਲ ਆ, ਸਿਆਣੀ ਗੱਲ ਆ।
ਹਾਂਜੀ।
ਲਓ ਜੀ, 45 ਦਿਨਾਂ ਦੀ ਸ਼ੱਕ ਦੇ ਵਿੱਚ ਦੱਸ ਕੇ ਗਿਆ ਡਾਕਟਰ।
ਹਾਂ, 20 ਦਿਨਾਂ ਤੱਕ ਪੂਰੀ ਚੈੱਕ ਪਾਸ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਜਿਹੜਾ ਬਹੁਤ ਹੀ ਚੰਗਾ ਵਾ। ਕਿੰਨਵੇਂ ਸੂਏ ਨੂੰ ਗਾਂ ਭਾਜੀ?
ਇਹ ਤੀਸਰਾ ਸੂਆ ਸੂਗੀ ਗਾਂ ਐਤਕੀ ਵੀਰ ਜੀ।
ਠੀਕ ਆ, ਤੇ 10 ਲੀਟਰ ਜਿਹੜਾ ਦੁੱਧ ਕੰਡੇ ਦਾ।
ਦੀਆਂ ਸੋਹਣੀਆਂ ਹੋਰ ਲੱਗਣੀਆਂ ਸੀ ਵੀਰ।
ਇਹਦਾ ਸੱਜਰ ਦਾ ਕਿੰਨਾ ਕੁ ਭਾਜੀ ਰਿਕਾਰਡ?
ਸੱਜਰ ਵੀਰ ਜੀ, ਪਤਾ ਕੀ, ਡੇਅਰੀ ਤੋਂ ਲਈ, ਡੇਅਰੀ ਤੋਂ 15-16 ਕਿਲੋ ਵਾਲੀ ਤੋਂ ਘੱਟ ਮੱਝ ਰੱਖ ਹਾਂ।
ਨਹੀਂ ਰੱਖਦੇ, ਸਹੀ ਗੱਲ ਆ। ਲਓ ਜੀ, ਡੇਅਰੀ ਦੀ ਆ ਝੋਟੀ, ਬਾਕੀ 15-16 ਲੀਟਰ ਜਿਹੜਾ ਦੁੱਧ ਮਿਲਕ ਰਿਕਾਰਡ ਇਹਦਾ ਹੈਗਾ ਵਾ ਸੱਜਰ ਦਾ।
ਉਹ ਤੇ ਉੱਦਾਂ ਵੀਰ ਭਰਾ
ਹੁਣ 10 ਲੀਟਰ ਜਿਹੜਾ ਰੰਗ ਦਾ ਫਰਕ ਪੈ ਜਾਂਦਾ, ਕਿਉਂਕਿ ਉਹ 24 ਘੰਟੇ ਅੰਦਰ ਹੀ ਆ ਨਾ।
ਹਾਂ, ਨਹੀਂ, ਰੰਗ ਦਾ ਹੀ ਫਰਕ।
ਹਾਂ ਹਾਂ।
ਬਿਲਕੁਲ ਜੀ। ਲਓ ਜੀ, ਥਣ ਥੂਣ ਚੰਗਾ ਵਾ।
ਤੇ ਨਾੜਾਂ ਨੂੜਾਂ ਵੀ ਵੇਖ ਸਕਦੇ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ, ਐਨ ਪੈਪਾਂ ਲੱਗੀਆਂ ਪਈਆਂ ਵਾ।
ਹਾਂ,
ਇਹਦਾ ਮੁੱਲ ਭਾਜੀ?
ਇਹਦਾ ਵੀਰ ਜੀ ਮੁੱਲ ਨਿੱਕਾ ਜਿਹਾ 75 ਦੀ ਦੇ ਦਈਏ।
75 ਦੀ
ਇਹ ਤੇ ਆਫਰ ਹੀ ਲਾ ਦਈਏ ਛੋਟੀ ਜੀ, ਜਿੱਦਾਂ ਉਹ
ਹਾਂਜੀ,
ਨਹੀਂ ਕਰ ਦਈਏ ਜਾਇਜ਼?
ਇਹਨਾਂ ਦੀ ਕਰ ਦਈਏ ਜਾਇਜ਼ ਹੀ।
ਆਫਰ ਲਾ ਦਈਏ।
ਹਾਂ,
ਹਾਂਜੀ,
ਚਲੋ ਵੀਰ ਜੀ, ਹਾਂ ਨਾ 70 ਦੀ ਦੇ ਦਈਏ।
70 ਦੀ
ਨਹੀਂ ਕਰ ਦਈਏ ਥੋੜਾ ਜਿਹਾ,
ਬਗੀਚਾ ਵੀਰਾਂ ਦਾ ਕਰਨਾ, ਪੁੱਛ ਲਓ ਉਹਨਾਂ ਨੂੰ।
ਕਰ ਦਈਏ ਜੱਗੇ ਵੀਰ ਜੀ, 65 ਦੀ ਦੇ ਦਈਏ।
ਕਰ ਦਿਓ ਜੀ। 65 ਦੀ।
ਬਾਣ ਦੀ ਧੱਕਾ ਹੋ ਜਾਂਦਾ ਇਹ।
ਨਹੀਂ ਹੁੰਦਾ, ਕੋਈ ਨਹੀਂ ਆ, ਭਰਾ ਹੈ ਆਪਣਾ, ਜਾਣ ਜਾਂਦੀ ਵੀ ਅੱਜ ਪਹਿਲੀ ਵੀਡੀਓ ਆ।
ਹਾਂਜੀ ਹਾਂਜੀ, ਪੱਕੀ ਇਹ ਗੱਲ ਹੈ।
ਹਾਂ ਲੈ
ਤਿੰਨ ਹੋਰ ਜੱਗੇ ਵੀਰ ਛੱਡ ਪਰੇ, ਬਾਹਰ ਦੀ ਦੇ, ਪਰ ਇੰਨੇ ਦੀ ਦਊ ਨਾ 75 70 ਦਾ ਵਜਨ ਹੀ ਲਈ ਫਿਰਨ ਡਈ ਆ।
ਲਓ ਜੀ, ਨਹੀਂ ਦੇਣੀ। ਨਹੀਂ, ਸਹੀ ਗੱਲ ਹੈ, ਸਹੀ ਗੱਲ।
ਹੈ
ਵੀਰ
ਨਹੀਂ ਸਹੀ, ਨਹੀਂ ਨਹੀਂ,
ਲਈ ਫਿਰਦੀ ਜਾਂ ਨਹੀਂ ਫਿਰਦੀ?
ਬਿਲਕੁਲ ਨਹੀਂ ਹੈਗੀ
ਹੈ
ਪੱਕਾ ਸਹੀ ਗੱਲ।
ਆ, 60 ਦੀ ਵੈਸੇ ਹੀ ਹੈਗੀ ਆ,
ਹਾਂ, 60 ਦੀ ਵਹੇ
60 ਦੀ ਵੈਸੇ ਹੈਗੀ ਆ।
ਹੈਗੀ
ਹੈਗੀ ਆ। ਹੈ ਤੇ
ਨਹੀਂ, ਜਾਇਜ਼
ਕੋਈ ਕਮੀ ਵਾਲੀ ਗੱਲ ਨਹੀਂ।
62,000 ਦੀ ਛੋੜ ਹੀ ਕਰਾਂਗੇ, 10 ਕਿਲੋ ਮੇਰੇ ਕੋਲੋਂ ਦੁੱਧ ਜਿੱਦਾਂ ਮਰਜ਼ੀ ਚੋ ਕੇ ਲੈ ਜਾ।
ਬਸ ਤਿੰਨ ਟਾਈਮ ਚੋਲੇ, ਚਾਰ ਚੋਲੇ, ਬਾਕੀ ਵੀਰ ਦੇ ਇਹ ਸਿਰ ਦੇ ਵਿੱਚ ਜੋ ਦੱਸਦਾ ਨਿਕਲਦਾ
ਹਾਂ, ਨਿਕਲਦਾ ਹੋਈ ਆ।
ਉਹੀ ਨਿਕਲੂ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਆ ਗੱਲ ਵੀਰ
ਲਓ ਜੀ, ਜਾਇਜ਼ ਆ ਮੁੱਲ।
ਮੈਂ ਖੁਦ ਜੱਗੇ ਵੀਰ ਪਸ਼ੂ ਵੀਰ ਕੋ ਘੱਟੋ ਘੱਟ 30 40 ਪਸ਼ੂ ਖੁਦ ਖੜੇ
ਹਾਂਜੀ,
ਲੈ ਗਿਆ ਵੀਰ।
ਮੈਂ,
ਹਾਂ
ਠੀਕ ਆ, ਠੀਕ ਆ।
ਅਤੇ ਕਦੀ ਮੈਂ ਵੀਰ ਦੇ ਮੰਨ ਲਓ ਧਾਰ ਨਹੀਂ ਮਾਰੀ, ਤੇ ਕਦੀ ਪੁੱਛ ਲਓ ਵੀਰ ਨੂੰ ਨਾਮ ਇੱਥੇ
ਅੱਛਾ ਜੀ,
ਹਾਂ, ਇਹੋ ਗੱਲ ਹੈ ਵੀਰ ਜੀ, ਜੋ
ਆਇਆ ਹੀ ਫੋਨ,
ਠੀਕ ਹੈ, ਠੀਕ ਹੈ।
ਦੱਸੀਦਾ ਉਹ ਨਿਕਲਦਾ ਆ ਗਿਆ।
ਕਿਉਂਕਿ ਸਾਡਾ ਪਿਆਰ ਹੈ ਭਰਾਵਾਂ ਵਾਲਾ।
ਨਹੀਂ ਨਹੀਂ, ਸਹੀ ਆ, ਜੋ ਕਿਹਾ ਉਹੀ ਨਿਕਲੂਗਾ।
ਹਾਂ,
ਬਸ।
ਲਓ ਜੀ, ਵੀਡੀਓ ਦੇ ਨਾਲੋਂ ਵੀ ਇੱਥੇ ਆ ਕੇ ਡਬਲ ਦਿਖਣਗੀਆਂ ਝੋਟੀਆਂ ਤੁਹਾਨੂੰ।
ਸਹੀ ਗੱਲ ਹੈ। ਨਹੀਂ, ਹਾਂਜੀ ਹਾਂਜੀ
ਝੋਟੀਆਂ ਕੱਦ ਕੁੱਦ ਜਿਹੜੇ ਬਹੁਤ ਹੀ ਚੰਗੇ ਆ ਤੇ ਹੈ ਵੀ ਦੁੱਧ ਵਾਲੀਆਂ ਵਾ।
ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।